ਪਿਆ ਸਾਹਮਣੇ।
ਕਿੱਥੇ ਆ ਵੀ?
ਤੇ ਉਹ ਵੀ ਥੱਲੇ ਇਧਰਲੇ ਪਾਸੇ ਪਿਆ। ਬਾਈ ਹੁਣੀ ਆਏ ਸੀਗੇ ਸ਼ੀਸ਼ਾ ਲਾਉਣ ਵਾਸਤੇ, ਕਿਉਂਕਿ Raghav ਨੇ ਸ਼ੀਸ਼ੇ ਦਾ ਜਿਵੇਂ ਦੱਸਿਆ ਵੀਡੀਓ ਦੇ ਵਿੱਚ ਲੋਕ ਤੋੜਦਾ ਸੀਗਾ। Hello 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 hello.
ਹਾਂਜੀ।
ਤੇ ਜਿਹੜਾ Raghav ਨੇ ਤੋੜਿਆ ਸੀ ਲੋਕ, ਤੇ ਉਹ ਬਾਈ ਹੁਣੀ ਹੁਣ ਸਹੀ ਕਰਕੇ ਲਾਉਣ ਆਏ ਆ। ਨਵਾਂ, ਪੁਰਾਣਾ ਨਹੀਂ, ਨਵਾਂ। ਇਹ ਨਾ ਸੋਚੋ ਕਿਤੇ ਉਹੀ ਲਾਉਣ ਲੱਗੇ ਆ। ਤੇ ਆਹ ਰਗੜਾਈ ਕਰਨ ਲੱਗੇ ਤਾਂ ਸ਼ੀਸ਼ੇ ਦੀ। ਅਸੀਂ ਆਪ ਵੀ ਲਾ ਕੇ ਵੇਖਿਆ ਸੀਗਾ, ਪਰ ਲੱਗਿਆ ਨਹੀਂ ਸਾਡੇ ਤੋਂ, ਤਾਂ ਕਰਕੇ ਸਾਨੂੰ ਬਾਈ ਨੂੰ ਕਹਿਣਾ ਪਿਆ, ਬਾਈ ਤੂੰ ਆਪ ਹੀ ਲਾ ਦੇ ਆ ਕੇ। ਹਾਂ ਕਰਾਂ ਬਾਈ ਨੂੰ। ਬਾਈ ਕਹਿੰਦਾ ਤੁਸੀਂ ਕਰ ਲਓ ਆਪੇ। ਤੇ ਬਾਈ ਕੰਮ ਕਰਦਾ ਪਿਆ ਪੂਰਾ ਬਰੀਕੀ ਨਾਲ, ਧਿਆਨ ਨਾਲ। ਤੇ ਕੱਚ ਦਾ ਕੰਮ ਆ, ਤੁਹਾਨੂੰ ਵੀ ਪਤਾ। ਤੇ ਅਸੀਂ ਆਪ ਦਾ ਕਰਕੇ ਵੇਖ ਲਿਆ, ਸਾਡੇ ਤੋਂ ਤਾਂ ਹੋਇਆ ਨਹੀਂ ਗਾ। ਤੇ ਹੁਣ ਬਾਈ ਨੂੰ ਤੇ ਬਈ ਇਹ ਹੁਣ ਤਾਂ ਨਹੀਂ ਕਹਿੰਦਾ ਇਹ ਨਾਲ। ਹਾਂਜੀ, ਬਸ ਉਹਦੇ ਕਰਕੇ ਹੀ ਹੈ ਨਾ ਜਿਹੜਾ ਤਾਲਾ ਸੀ ਉਹ ਖਰਾਬ ਹੋਇਆ ਪਿਆ ਸੀਗਾ। ਤੇ ਦੂਜੇ ਪਾਸੇ ਰਗੜੋਗੇ, ਦੂਜੇ ਪਾਸੋਂ ਵੀ ਰਗੜਨਾ ਪੈਣਾ। ਇਹ ਸਭ ਦੇ ਸਭ ਤੇਰੇ ਕਰਕੇ ਹੋਇਆ ਮੁੰਡਿਆ, ਵੀਡੀਓ ਬਣਾਉਣ ਵਾਲਿਆ। ਤੂੰ ਲੋਕ ਨਾ ਤੋੜਦਾ ਉਦਣ, ਇਹ ਨਹੀਂ ਹੋਣਾ ਸੀ। ਲਓ ਇਹ ਤੋਂ ਮਨਾਈਏ ਆਪਾਂ ਗਲਤੀ, ਦਸ ਵਾਰੀ ਬੋਲ ਸੌਰੀ, ਹੱਥ ਜੋੜ ਤੇ ਸੌਰੀ ਮੰਗ, ਸੌਰੀ ਮੰਗ ਲਾ, ਉੱਠ ਕੇ ਬੈਠ ਕੇ ਲਾ ਲਾ ਲਾ।
ਨਹੀਂ। ਉੱਠ ਬੈਠ।
ਹਾਂ, ਉੱਠ ਕੇ ਬੈਠ ਕੇ ਲਾ ਲਾ।
ਲਾਵਾ ਲਾਵਾ।
ਲੱਗਣੀ ਨਹੀਂ ਤੇਰੇ ਤੋਂ ਪਰ। ਲੈ ਓਏ ਆਹ ਕਿਹੜੇ ਉੱਠ ਕੇ ਬੈਠ ਗਿਆ?
ਇਹ ਆਪ ਨੂੰ ਲੱਗੇ ਸੀ ਉੱਠ ਕੇ ਬੈਠ, ਉੱਠ ਕੇ ਬੈਠ।
ਉਹ ਬਾਈ ਲੱਗਿਆ ਹੋਇਆ ਇੱਕ ਪਾਸਾ ਤਾਂ ਬਾਈ ਨੇ ਲਾਤਾ। ਤੇ ਆ ਲੈ ਵੀਰੇ।
ਏਸੀ ਛੱਡ।
ਤੇ ਗਲਤੀ ਹੁਣ ਮੰਨਣ ਲਈ ਤਿਆਰ ਹੋਏ ਨਹੀਂ, ਸੋਫੇ ਤੋਂ ਖੜੇ ਹੋ ਗਏ ਆ। ਚਲੋ ਉੱਠ ਕੇ ਬੈਠਾ ਐਂਡ ਬੋਲ ਕੇ ਮੰਨੋ ਗਲਤੀ।
ਮੈਨੂੰ ਮਾਫ ਕਰ ਦੋ ਸੋਹਣੇ ਵੀਰਾ, ਹਾਏ ਮੈਨੂੰ ਮਾਫ ਕਰ ਦੋ, ਮਾਫ ਕਰ ਦੋ, ਮਾਫ ਕਰ ਦੋ,
ਮਾਫੀ ਦੇ ਨਾਲ ਨਾਲ ਬਾਈ ਉੱਠ ਕੇ ਬੈਠ ਕੇ ਵੀ ਲਾਉਣੀਆਂ ਪੈਣੀਆਂ, ਐ ਨੀ ਕੰਮ ਚੱਲਣਾ।
ਮਾਫ ਕਰ ਦੋ, ਮਾਫ ਕਰ ਦੋ, ਮਾਫ ਕਰ ਦੋ। ਪਿੱਛੇ ਮਿਊਜ਼ਿਕ ਚੱਲ ਰਿਹਾ ਸਹੀ? ਪਿੱਛੇ ਮਿਊਜ਼ਿਕ ਸਹੀ ਚੱਲਦਾ ਪਿਆ?
ਹਾਂ ਹਾਂ, ਸਹੀ ਚੱਲੀ ਜਾਂਦਾ।
ਬਰੇਕ।
ਦੇਖ ਮਾੜਾ
ਠੀਕ।
Raghav, ਚਲਾ ਕੇ ਵੇਖ ਲੈ ਮਾੜਾ, ਕੇਰਾਂ ਫੇਰ ਨਾ ਤੋੜ ਦੀ ਕਿਤੇ। ਵੇਖ,
ਛੱਬੀ।
ਬਾਹਰੋਂ ਤਾਲਾ ਲਾ ਕੇ ਚੱਲਿਆ, ਕਿੱਥੇ ਜਾਏਗਾ? ਬਾਈ ਹੁਣੀ ਨੇ ਮੁਕਤਸਰ ਰੋਡ ਤੋਂ ਜਦੋਂ ਆਪਾਂ ਕੋਟਕਪੂਰੇ ਜਾਂਦੇ ਆ, ਪੁਲ ਉਤਰ ਕੇ ਰਾਜ ਗਲਾਸ ਨਾਂ ਦੀ ਸ਼ੌਪ ਆ।
ਠੀਕ ਹੈ ਜੀ।
ਤੇ ਜੇ ਤੁਹਾਨੂੰ ਵੀ ਕੋਈ ਇੱਦਾਂ ਦੇ ਕੰਮ ਪੈਂਦਾ, ਟਫਨ ਲਵਾਉਣਾ ਜਾਂ ਸ਼ੀਸ਼ੇ ਦਾ ਕੋਈ ਵੀ ਕੰਮ ਕਰਾਉਣਾ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਮੁਕਤਸਰ ਰੋਡ ਤੇ ਨਵੀਂ ਜਿਹੜੀ ਮਾਰਕੀਟ ਬਣੀ ਹੈ। ठीक है, इधर से सामने से सब देखेगा, नाक दा टाप था। ये तो वार्म अप हो रहा है। ਤੇ ਆਹ ਸਾਡਾ ਵਲੋਗ ਇੱਥੇ ਖਤਮ ਹੁੰਦਾ, ਜਿਹੜਾ ਕਿ Raghav ਨੇ ਤੋੜਾ ਤਾਲਾ, ਉਸ ਤੋਂ ਬਾਅਦ ਨਾਲ ਮੰਨ ਲਈ ਗਲਤੀ ਤੇ ਫਿਰ
ਬਾਹਰ ਹਵਾ ਚੱਲ ਪਈ।
ਲਵਾਤਾ। ਤੇ ਤਾਲਾ ਲਵਾਉਂਦੇ ਸਾਰ ਬਾਹਰ ਰੱਬ ਖੁਸ਼ ਹੋ ਗਿਆ ਤੇ ਨਾਲ ਦੀ ਨਾਲ ਉਹਨੇ ਹਵਾ ਚਲਾਤੀ ਹੈ। ਤੇ ਤੁਸੀਂ ਵੀ ਇਹ ਠੰਡਕ ਮਾਣਨਾ ਚਾਹੁੰਦੇ ਹੋ ਤੇ ਏਸੀਆਂ ਚੋਂ ਨਿਕਲੋ ਬਾਹਰ ਤੇ ਕੁਦਰਤੀ ਹਵਾ ਦੇ ਲਓ ਨਜ਼ਾਰੇ।
ਜੇ ਤਾਂ ਸਾਡੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ ਤੇ ਇਹਨੂੰ ਲਾਈਕ, ਕਮੈਂਟ ਤੇ ਪੇਜ ਨੂੰ ਸਬਸਕ੍ਰਾਈਬ ਕਰੋ ਕਿ ਸਾਨੂੰ ਵੀ ਪਤਾ ਲੱਗੇ ਕਿ ਸਾਡੀ ਵੀਡੀਓ ਵੇਖ ਕੇ ਤੁਹਾਨੂੰ ਖੁਸ਼ੀ ਮਿਲਦੀ ਆ। ਅਸੀਂ ਹਜੇ ਹੌਲੀ ਹੌਲੀ ਸ਼ੁਰੂ ਕੀਤੀ ਵੀਡੀਓ, ਅੱਗੇ ਅੱਗੇ ਵੇਖਿਓ ਤੁਹਾਨੂੰ ਕਿੰਨਾ ਹਸਾਉਂਦੇ। ਤੁਹਾਨੂੰ ਇਹੋ ਜਿਹੀ ਭਾਸ਼ਾ ਸਿਖਾਉਣੀ ਨਾ, ਇਹੋ ਜਿਹੀ
ਭਾਸ਼ਾ ਜਿਹੜੀ ਆ ਉੱਚੀ ਬੋਲ ਕੇ ਸੁਣਾਓ, ਹਾਸਾ ਸਾਨੂੰ ਫੇਰ ਹੀ ਆਉਣਾ।
ਪੰਜਾਬੀ, ਹਿੰਦੀ, ਇੰਗਲਿਸ਼ ਸਾਰੀਆਂ ਭਾਸ਼ਾ ਤੁਹਾਨੂੰ ਸਿਖਾ ਦੇਣੀਆਂ।
ਇਹਦੇ ਕਹਿਣ ਦਾ ਭਾਵ ਇਹ ਆ ਕਿ ਜੇ ਤੁਸੀਂ ਫੋਨ ਲੈਣ ਬਾਰੇ ਸੋਚਦੇ ਪਏ ਹੋ ਤਾਂ ਸਾਡੇ ਤੋਂ ਹੀ ਫੋਨ ਲੈ ਕੇ ਜਾਣਾ, ਕਿਉਂਕਿ ਸਾਰੇ ਕਾਹੇ ਤੇ ਅਸੀਂ ਮਤਲਬ ਕਿ ਸਾਰੇ ਬਾਜ਼ਾਰ ਦੇ ਵਿੱਚੋਂ, ਭਾਵਾਂ ਦੀ ਔਨਲਾਈਨ ਹੋਵੇ ਭਾਵੇਂ ਬਾਜ਼ਾਰ ਹੋਵੇ, ਸਾਰੇ ਕਿਤੇ ਰੇਟ ਪੁੱਛ ਕੇ ਆ ਜਿਓ ਤੇ ਉਦੋਂ ਘੱਟ ਰੇਟ ਦੇ ਵਿੱਚ ਤੁਹਾਨੂੰ ਮੋਬਾਈਲ ਫੋਨ ਮਿਲਣ ਵਾਲੇ ਨੇ ਗੁਰੂ ਤੇਗ ਬਹਾਦਰ ਮੋਬਾਈਲ ਸਟੋਰ ਤੋਂ।
ਅਸੀਂ ਕਰਨੀ ਇੱਕ ਹਿਸਾਬ ਦੇ ਤੁਹਾਡੇ ਨਾਲ ਮਿਲ ਮੁਤਾਬ ਜਮਾਂ ਹੀ ਡਰਾਗ ਕਰ ਦੇਣਾ ਤੁਹਾਨੂੰ।
ਇੰਨੀ ਉੱਚੀ ਕਿਵੇਂ ਜਾੜਦਾ ਯਾਰ?
ਸਾਡੇ ਕੋਲੇ ਬਈ ਵੀਡੀਓ ਬਣਾਉਣ ਵਾਲਾ ਸਾਰਾ ਸਮਾਨ ਹੈਗਾ, ਡਿਜੀਟੈਕ ਕੰਪਨੀ ਦੇ ਸਾਰੇ, ਮਤਲਬ ਕਿ mic, stand, light A to Z company ਦੇ ਹੈਗੇ ਆ ਵਿਦ, ਠੀਕ ਹੈ, ਵਿਦ ਤੁਹਾਨੂੰ ਬਿੱਲ ਵੀ ਤੁਹਾਨੂੰ ਨਾਲ ਦਵਾਂਗੇ ਤੇ ਲੈਣ ਵਾਸਤੇ ਸੰਪਰਕ ਕਰ ਲਿਓ।
ਨਹੀਂ ਨਹੀਂ।
ਭਾਵਾਂ ਦੀ ਉਹ ਰਿੰਗ ਲਾਈਟ ਹੋਵੇ, ਭਾਵਾਂ ਦੀ ਮਾਈਕ ਹੋਣ, ਭਾਵਾਂ ਦੀ ਸੈਲਫੀ ਸਟੈਂਡ ਹੋਣ, ਭਾਵਾਂ ਦੀ ਗਿੰਬਲ ਹੋਵੇ, ਸਾਰਾ ਕੁਝ ਤੁਹਾਨੂੰ ਆਪਣੀ ਸ਼ਾਪ ਤੋਂ ਮਿਲੂਗਾ। ਤੇ ਅੱਜ ਦੇ ਲਈ ਅਸ- ਅਸੀਂ ਮਾਫੀ ਚਾਹੁੰਦੇ ਹਾਂ ਜੇ ਵਲੌਗ ਦੇ ਵਿੱਚ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ। ਤੇ ਲਾਸਟ ਦੇ ਵਿੱਚ ਅਲਵਿਦਾ ਕਹੂਗਾ Raghav.
ਹਿਲ ਬਿਲ ਬਲ ਮੈਂ ਥੱਕਿਆ ਇਲ ਬਿਲ ਸਲ ਬਿਲ ਕੱਲੇ ਪਸ਼ੂ ਹਸਪਤਾਲ ਕਿਸੇ ਉਹ ਪੋ ਇਹ ਰੈਪ।
ਇਹ ਰੈਪ ਕੋਈ ਨਹੀਂ ਗਾ ਸਕਦਾ ਜਿਹੜਾ ਇਹਨੇ ਗਾਤਾ। ਓਕੇ ਬਾਏ, ਤੇ ਆਹ ਲੋ ਜੀ, ਵੀਡੀਓ ਹੋਣ ਲੱਗੀ ਬੰਦ।